ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ Sangrur family channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਵੱਜ ਗਏ ਨੇ ਸਾਢੇ ਅੱਠ। ਆਪਾਂ ਲੱਗੇ ਆ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੋਣਾ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਇੱਕ ਪਾਠ ਦੇ ਬਾਰੇ। ਇਸ ਪਾਠ ਨੂੰ ਤੁਸੀਂ ਦਿਨ ਵੇਲੇ ਕਿਸੇ ਵੀ ਟਾਈਮ ਕਰ ਸਕਦੇ ਹੋ ਤੇ ਇਸ ਪਾਠ ਵਿੱਚ ਇੰਨੀ ਜ਼ਿਆਦਾ ਸ਼ਕਤੀ ਹੈ ਕਿ ਤੁਸੀਂ ਜੋ ਜੋ ਸੋਚੋਗੇ ਨਾ ਉਹੀ ਕੰਮ ਤੁਹਾਡੇ ਬਣਨੇ ਸ਼ੁਰੂ ਹੋ ਜਾਣਗੇ। ਇੰਨੀ ਜ਼ਿਆਦਾ ਪਾਵਰ ਹੈ ਇਸ ਪਾਠ ਦੇ ਵਿੱਚ। ਸੋ ਸਾਰੀਆਂ ਚੀਜ਼ਾਂ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ, ਕਿਹੜਾ ਪਾਠ ਹੈ ਤੇ ਕਿਸ ਤਰੀਕੇ ਨਾਲ ਕਰਨਾ ਹੈ ਤੇ ਅਰਦਾਸ ਕਿਵੇਂ ਕਰਨੀ ਹੈ, ਉਸ ਤੋਂ ਬਾਅਦ ਹਰ ਇੱਕ ਚੀਜ਼ ਤੁਹਾਡੇ ਨਾਲ ਸ਼ੇਅਰ ਕਰੂੰਗੀ। ਸੋ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਦੇਖਿਓ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਜਿਹੜੀ ਵੀਡੀਓ ਹੈ ਜੀ, ਇਹ ਸਪੈਸ਼ਲ ਮੈਂ ਉਹਨਾਂ ਭੈਣਾਂ ਤੇ ਭਰਾਵਾਂ ਲਈ ਬਣਾ ਰਹੀ ਆ। ਕਈ ਵਾਰੀ ਨਾ ਮੈਨੂੰ ਮੈਸੇਜ ਆਉਂਦੇ ਨੇ, ਕਮੈਂਟ ਆਉਂਦੇ ਨੇ ਵੀ ਦੀਦੀ ਸਾਡੇ ਕੋਲੇ ਅੰਮ੍ਰਿਤ ਵੇਲੇ ਟਾਈਮ ਨਹੀਂ ਹੁੰਦਾ, ਜਾਂ ਕਈ ਮੇਰੀਆਂ ਭੈਣਾਂ ਜਿਹੜੀਆਂ ਰਾਤ ਨੂੰ ਲੇਟ ਸੌਂਦੀਆਂ ਕਿਉਂਕਿ ਉਹਨਾਂ ਦੇ ਹਸਬੰਡ ਜਾਂ ਤਾਂ ਜੌਬ ਤੋਂ ਆਉਂਦੇ ਆ ਜਾਂ ਕੰਮ ਤੋਂ ਆਉਂਦੇ ਆ, ਤਾਂ ਫਿਰ ਉਹਦਾ ਕਰਕੇ ਉਹ ਸਵੇਰੇ ਸਾਝਰੇ ਉੱਠ ਨਹੀਂ ਪਾਉਂਦੀਆਂ। ਜਾਂ ਫਿਰ ਕਈ ਭੈਣਾਂ ਜਿਹੜੀਆਂ ਵੱਡੇ ਪਰਿਵਾਰਾਂ ਦੇ ਵਿੱਚ ਰਹਿੰਦੀਆਂ ਨੇ, ਉਹਨਾਂ ਦੀ ਜ਼ਿੰਮੇਵਾਰੀਆਂ ਜ਼ਿਆਦਾ ਨੇ, ਪਸ਼ੂਆਂ ਦੇ ਕੰਮ ਵੀ ਨੇ, ਬੱਚਿਆਂ ਨੂੰ ਵੀ ਸਕੂਲ ਤੋਰਨਾ, ਹੋਰ ਜਿਹੜੇ ਸਾਡੇ ਪਰਿਵਾਰਿਕ ਕੰਮ ਆ ਸਵੇਰੇ ਸਾਝਰੇ ਉਹਨਾਂ ਦੇ ਸ਼ੁਰੂ ਹੋ ਜਾਂਦੇ ਆ। ਸੋ ਜਿਹਦਾ ਕਰਕੇ ਉਹ ਪਾਠ ਨਹੀਂ ਕਰ ਪਾਉਂਦੀਆਂ ਅੰਮ੍ਰਿਤ ਵੇਲੇ, ਪਰ ਉਹਨਾਂ ਦਾ ਮਨ ਕਰਦਾ, ਕਿਉਂਕਿ ਮੈਨੂੰ ਜਦੋਂ ਕਮੈਂਟ ਕਰਦੀਆਂ ਤਾਂ ਉਹ ਤੋਂ ਪਤਾ ਚੱਲਦਾ ਵੀ ਹਾਂਜੀ ਉਹਨਾਂ ਦਾ ਦਿਲ ਤਾਂ ਕਰਦਾ ਪਾਠ ਕਰਨ ਦਾ, ਪਰ ਉਹਨਾਂ ਨੂੰ ਟਾਈਮ ਨਹੀਂ ਮਿਲ ਪਾ ਰਿਹਾ। ਸੋ ਇਹਦੇ ਵਿੱਚ ਆਪਾਂ ਕੀ ਕਰਦੇ ਹੁੰਦੇ, ਆਪਾਂ ਸੋਚਦੇ ਹਾਂ ਚਲੋ ਕੋਈ ਗੱਲ ਨਹੀਂ, ਜਦੋਂ ਜਾਂ ਤਾਂ ਸਾਡੇ ਬੱਚੇ ਵੱਡੇ ਹੋ ਗਏ ਜਾਂ ਫਿਰ ਅਸੀਂ ਜਦੋਂ ਫ੍ਰੀ ਹੋਏ ਉਦੋਂ ਸ਼ੁਰੂ ਕਰਾਂਗੇ। ਤਾਂ ਕੀ ਆਪਾਂ ਇਸੇ ਤਰੀਕੇ ਨਾਲ ਹੀ ਸਾਡਾ ਜਿਹੜਾ ਟਾਈਮ ਹੈ ਉਹ ਵੇਸਟ ਕਰਦੇ ਰਵਾਂਗੇ? ਕੋਈ ਗੱਲ ਨਹੀਂ, ਜੇ ਸਾਡੇ ਕੋਲੇ ਅੰਮ੍ਰਿਤ ਵੇਲੇ ਟਾਈਮ ਨਹੀਂ ਹੈ। ਵੈਸੇ ਤਾਂ ਦੇਖੋ ਅੰਮ੍ਰਿਤ ਵੇਲੇ ਜਿਹੜਾ ਆਪਾਂ ਪਾਠ ਕਰਦੇ ਉਹਦੇ ਜ਼ਿਆਦਾ ਸਾਨੂੰ ਫਲ ਮਿਲਦਾ, ਉਹਦੀ ਮਹੱਤਤਾ ਬਹੁਤ ਜ਼ਿਆਦਾ। ਪਰ ਜੇ ਸਾਡੇ ਕੋਲੇ ਅੰਮ੍ਰਿਤ ਵੇਲੇ ਟਾਈਮ ਨਹੀਂ ਆ ਤਾਂ ਕੋਈ ਗੱਲ ਨਹੀਂ, ਅੱਜ ਦੇ ਟਾਈਮ ਵਿੱਚ ਆਪਾਂ ਦਿਨ ਦੇ ਟਾਈਮ ਤਾਂ ਪਾਠ ਸ਼ੁਰੂ ਕਰੋ, ਕਦੇ ਮਹਾਰਾਜ ਦੀ ਕਿਰਪਾ ਹੋਏਗੀ ਤੇ ਸਾਡਾ ਅੰਮ੍ਰਿਤ ਵੇਲਾ ਵੀ ਗੁਰੂ ਸਾਹਿਬ ਜ਼ਰੂਰ ਮਿਹਰ ਕਰਨਗੇ। ਸੋ ਦਿਨ ਦੇ ਟਾਈਮ ਆਪਾਂ ਕਿਹੜਾ ਪਾਠ ਕਰ ਸਕਦੇ ਹਾਂ? ਕਈ ਭੈਣਾਂ ਤਾਂ ਮੇਰੀਆਂ ਏਦਾਂ ਵੀ ਆ ਜਿਹੜੀਆਂ ਅੰਮ੍ਰਿਤ ਵੇਲੇ ਉੱਠ ਕੇ ਸਿਰਫ ਜਪਜੀ ਸਾਹਿਬ ਤੇ ਚੌਪਈ ਸਾਹਿਬ ਦੀ ਹਾਜ਼ਰੀ ਲਵਾ ਲੈਂਦੀਆਂ, ਦਿਨ ਦੇ ਟਾਈਮ ਵੀ ਇਹ ਪਾਠ ਕਰ ਲੈਂਦੀਆਂ। ਸੋ ਹੁਣ ਆਪਾਂ ਗੱਲ ਕਰਦੇ ਹਾਂ ਵੀ ਕਿਹੜੇ ਪਾਠ ਦੀ ਮੈਂ ਗੱਲ ਤੁਹਾਡੇ ਨਾਲ ਕਰ ਰਹੀ ਹਾਂ। ਕਿਤੇ ਇਹ ਨਾ ਹੋਵੇ ਵੀ ਮੈਂ ਦੱਸਾਂ ਤੇ ਤੁਸੀਂ ਕਹੋ ਵੀ ਠੀਕ ਹੈ, ਹੁਣ ਤੁਹਾਨੂੰ ਪਤਾ ਚੱਲ ਗਿਆ। ਉਸ ਤੋਂ ਬਾਅਦ ਵੀ ਮੈਂ ਕਾਫੀ ਚੀਜ਼ਾਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਜਿਹਦੇ ਨਾਲ ਸਾਨੂੰ ਫਿਰ ਇਸ ਪਾਠ ਦਾ ਪੂਰਾ ਫਲ ਮਿਲਦਾ ਹੈ। ਸੋ ਇਹ sukhmani sahib ਦਾ ਪਾਠ, sukhmani sahib ਦਾ ਪਾਠ ਤੁਸੀਂ ਦਿਨ ਦੇ ਵੇਲੇ ਕਿਸੇ ਵੀ ਟਾਈਮ ਕਰ ਸਕਦੇ ਹੋ, ਤੁਸੀਂ ਰਾਤ ਨੂੰ ਵੀ ਕਰ ਸਕਦੇ ਹੋ ਜਦੋਂ ਫ੍ਰੀ ਹੋਵੋ ਕੰਮ ਕਰਕੇ, ਉਸ ਤੋਂ ਬਾਅਦ ਵੀ ਤੁਸੀਂ ਇਹਨੂੰ ਕਰ ਸਕਦੇ ਹੋ। ਤੁਸੀਂ ਕਿਸੇ ਵੀ ਟਾਈਮ sukhmani sahib ਨੂੰ ਕਿਸੇ ਵੀ ਟਾਈਮ ਕਰ ਸਕਦੇ ਹੋ।
ਠੀਕ ਹੈ ਜੀ। ਅਗਰ ਤੁਸੀਂ ਮੰਨ ਲਓ ਅੰਮ੍ਰਿਤ ਵੇਲੇ ਨਹਾ ਲਏ ਹੋ ਤੁਸੀਂ ਜਾਂ ਦਿਨੇ ਨਹਾ ਲਏ ਹੋ, ਤੇ ਜੇ ਉਸ ਤੋਂ ਬਾਅਦ ਤੁਸੀਂ ਵਾਸ਼ਰੂਮ ਵਗੈਰਾ ਨਹੀਂ ਗਏ ਤਾਂ ਤੁਸੀਂ ਪੰਜ ਇਸ਼ਨਾਨਾਂ ਕਰਕੇ ਇਸ ਪਾਠ ਨੂੰ ਕਰ ਸਕਦੇ ਹੋ। ਪਰ ਜੇ ਤੁਸੀਂ ਵਾਸ਼ਰੂਮ ਵਗੈਰਾ ਚਲੇ ਗਏ ਹੋ, ਫਿਰ ਨਹਾ ਕੇ ਇਸ਼ਨਾਨ ਕਰਕੇ ਸਾਫ਼ ਸੁਥਰੇ ਕੱਪੜੇ ਪਾ ਕੇ ਫਿਰ ਇਹ ਪਾਠ ਕਰਿਓ। ਤੇ ਦੂਸਰੀ ਚੀਜ਼, ਇਹ ਪਾਠ ਤੁਸੀਂ ਅਗਰ ਤੁਹਾਨੂੰ ਕੋਈ ਪ੍ਰੋਬਲਮ ਹੈ, ਤੁਸੀਂ ਥੱਲੇ ਬਹਿ ਕੇ ਨਹੀਂ ਕਰ ਸਕਦੇ, ਵੈਸੇ ਤਾਂ ਥੱਲੇ ਬਹਿ ਕੇ ਪਾਠ ਕਰਨਾ ਚਾਹੀਦਾ ਹੈ, ਲੇਕਿਨ ਅਗਰ ਤੁਹਾਨੂੰ ਕੋਈ ਮੈਡੀਕਲੀ ਪ੍ਰੋਬਲਮ ਆ ਤਾਂ ਤੁਸੀਂ ਸੁੱਚਾ ਜਿਹੜਾ ਮੰਜਾ ਹੁੰਦਾ ਨਾ, ਪਵਿੱਤਰ ਜਿਹੜਾ ਆਪਾਂ ਤੁਸੀਂ ਸਮਝ ਹੀ ਗਏ ਹੋਵੋਗੇ ਮੈਂ ਕੀ ਕਹਿਣਾ ਚਾਹੁੰਦੀ ਆ, ਪਵਿੱਤਰ ਮੰਜਾ ਜਾਂ ਪਵਿੱਤਰ ਬੈੱਡ ਹੋਵੇ, ਉਹਦੇ ਉੱਤੇ ਬੈਠ ਕੇ ਵੀ ਤੁਸੀਂ ਪਾਠ ਕਰ ਸਕਦੇ ਹੋ, ਬਸ ਉਹ ਜਗ੍ਹਾ ਪਵਿੱਤਰ ਹੋਣੀ ਚਾਹੀਦੀ ਆ। ਠੀਕ ਹੈ ਜੀ। ਤੇ ਤੁਸੀਂ ਜਦੋਂ ਇਹ ਪਾਠ ਕਰਨਾ ਹੈ, ਕੋਲ ਜਲ ਜ਼ਰੂਰ ਰੱਖਿਓ, ਪਾਠ ਪੂਰਾ ਕਰਿਓ ਇੱਕ ਦਿਨ ਦੇ ਵਿੱਚ। ਠੀਕ ਹੈ। ਅਗਰ ਤੁਸੀਂ ਚਾਹੁੰਦੇ ਹੋ ਨਾ ਵੀ ਤੁਹਾਡੀ ਸੋਚਣ ਵਾਲੇ, ਤੁਸੀਂ ਸੋਚੋ ਤੇ ਉਹ ਕੰਮ ਬਣਨੇ ਸ਼ੁਰੂ ਹੋ ਜਾਣ, ਅਗਰ ਤੁਸੀਂ ਕਲਾ ਵਰਤਦੀ ਦੇਖਣਾ ਚਾਹੁੰਦੇ ਹੋ ਤਾਂ ਫਿਰ ਡੇਲੀ ਦਾ ਇੱਕ ਪਾਠ ਕਰਿਓ। ਤੁਸੀਂ ਚਾਹੋ ਤਾਂ ਦੋ ਦਿਨ ਵਿੱਚ ਵੀ ਕਰ ਸਕਦੇ ਹੋ, ਚਾਰ ਦਿਨ ਵਿੱਚ ਵੀ ਕਰ ਸਕਦੇ ਹੋ, ਪਰ ਦਿਨ ਦੇ ਟਾਈਮ ਆਪਾਂ ਜਦੋਂ ਫ੍ਰੀ ਹੁੰਨੇ ਆ, ਜਦੋਂ ਆਪਣੇ ਬੱਚੇ ਸਕੂਲ ਚਲੇ ਜਾਂਦੇ ਆ, ਆਪਣੇ ਕੰਮ ਧੰਦੇ ਖਤਮ ਹੁੰਦੇ ਆ, ਆਪਣੇ ਘਰ ਦੇ ਵੀ ਘਰਾਂ ਆਪਣੇ ਕੰਮਾਂ ਧੰਦਿਆਂ ਨੂੰ ਚਲੇ ਜਾਂਦੇ ਆ, ਤਾਂ ਉਸ ਟਾਈਮ ਆਪਾਂ ਆਰਾਮ ਨਾਲ ਇੱਕ ਡੇਢ ਘੰਟਾ ਕੱਢ ਸਕਦੇ ਆ। ਉਸ ਟਾਈਮ ਤੁਸੀਂ ਇਹ ਪਾਠ ਕਰ ਲਓ, ਹਨਾ, ਜਾਂ ਤੁਸੀਂ ਰਾਤ ਨੂੰ ਪਾਠ ਕਰ ਲਓ ਕੰਮ ਸਾਰੇ ਨਿਬੇੜ ਕੇ। ਤੇ ਤੁਸੀਂ ਜਿਹੜਾ ਇਹ ਪਾਠ ਜਦੋਂ ਕਰਨਾ ਹੈ ਤਾਂ ਉਦੋਂ ਕੋਲ ਜਲ ਜ਼ਰੂਰ ਰੱਖੋ। ਪਾਠ ਦੀ ਸਮਾਪਤੀ ਤੋਂ ਬਾਅਦ ਉਹ ਜਲ ਜਿਹੜਾ ਉਹ ਆਪ ਛਕੋ, ਪਰਿਵਾਰ ਨੂੰ ਛਕਾਓ। ਜਿਵੇਂ ਪੀਣ ਵਾਲੀ ਚੀਜ਼ ਪਾਣੀ ਹੋ ਗਿਆ, ਦਹੀਂ ਹੋ ਗਿਆ, ਲੱਸੀ ਹੋ ਗਈ, ਉਹਦੇ ਵਿੱਚ ਤੁਸੀਂ ਇਹ ਜਲ ਪਾ ਸਕਦੇ ਹੋ, ਪਰ ਆਟਾ ਗੁੰਨਣ 'ਚ ਨਾ ਪਾਇਓ, ਦਾਲ ਸਬਜ਼ੀ 'ਚ ਨਾ ਪਾਇਓ, ਕਿਉਂਕਿ ਉਹਨੂੰ ਆਪਾਂ ਫਿਰ ਗੈਸ ਤੇ ਰੱਖਦੇ ਆ। ਸੋ ਬਾਣੀ ਵਾਲਾ ਜਲ ਕਦੇ ਵੀ ਗੈਸ, ਜਿਹੜੀ ਚੀਜ਼ ਗੈਸ ਉੱਤੇ ਰੱਖਣੀ ਹੈ ਨਾ, ਉਹਦੇ ਵਿੱਚ ਕਦੇ ਨਾ ਪਾਓ, ਠੰਡੀ ਚੀਜ਼ ਦੇ ਵਿੱਚ ਪਾਓ ਤੇ ਘਰ ਦੇ ਵਿੱਚ ਇਸੇ ਜਲ ਦਾ ਛਿੱਟਾ ਜ਼ਰੂਰ ਦਿਓ। ਤੇ ਪਾਠ ਦੀ ਸਮਾਪਤੀ ਤੋਂ ਬਾਅਦ ਅਰਦਾਸ ਜ਼ਰੂਰ ਕਰਨੀ ਹੈ। ਅਰਦਾਸ ਕਿਹੜੀ ਕਰਨੀ ਹੈ? ਜਿਹੜੀ ਗੁਟਕਾ ਸਾਹਿਬ ਦੇ ਵਿੱਚ ਅਰਦਾਸ ਹੁੰਦੀ ਹੈ, ਵੱਡੀ ਅਰਦਾਸ, ਉਹ ਕਰਨੀ ਹੈ। ਉਹ ਅਰਦਾਸ ਕਰਨ ਤੋਂ ਬਾਅਦ ਜੋ ਤੁਹਾਡੀ ਮਨੋਕਾਮਨਾ ਹੈ ਉਹ ਮੰਗਣੀ ਆ। ਉਸ ਤੋਂ ਪਹਿਲਾਂ ਗੁਰੂ ਸਾਹਿਬ ਜੀ ਦੇ ਚਰਨਾਂ ਵਿੱਚ ਅਰਦਾਸ ਕਰਕੇ ਪਰਮਾਤਮਾ ਕੋਲੋਂ ਪਰਮਾਤਮਾ ਨੂੰ ਮੰਗਣਾ, ਮਤਲਬ ਗੁਰੂ ਸਾਹਿਬ ਜੀ ਦੇ ਚਰਨਾਂ 'ਚ ਅਰਦਾਸ ਕਰਨੀ ਆ ਵੀ ਗੁਰੂ ਸਾਹਿਬ ਜੀ ਮੇਰੀ ਝੋਲੀ ਵਿੱਚ ਨਾਮ ਦੀ ਦਾਤ ਪਾ ਦਿਓ ਤੇ ਮੈਂ ਜਦੋਂ ਬਾਣੀ ਜਪਾਂ ਨਾ ਮੈਨੂੰ ਆਨੰਦ ਹੀ ਆਨੰਦ ਆਵੇ ਤੇ ਬਾਣੀ ਜਪਦਿਆਂ ਮੇਰੇ ਮਨ ਵਿੱਚੋਂ ਹਉਮੈ, ਹੰਕਾਰ ਤੇ ਨਿੰਦਿਆ ਦੀ ਭਾਵਨਾ ਖਤਮ ਹੋ ਜਾਵੇ ਤੇ ਬਾਣੀ ਜਪਦਿਆਂ ਮੇਰੀ ਮਨ ਤੇ ਸੁਰਤ ਆਪ ਜੀ ਦੇ ਚਰਨਾਂ ਵਿੱਚ ਇਕਾਗਰ ਹੋ ਜਾਵੇ। ਠੀਕ ਹੈ ਜੀ। ਬਾਣੀ ਪੜ੍ਹੀ ਸੁਣੀ ਸੱਚਖੰਡ ਵਿੱਚ ਪ੍ਰਵਾਨ ਕਰਨਾ। ਇਹ ਅਰਦਾਸ ਕਰਨ ਤੋਂ ਬਾਅਦ ਤੁਸੀਂ ਪਹਿਲਾਂ ਮਤਲਬ ਵੱਡੀ ਅਰਦਾਸ ਕਰਨੀ ਹੈ, ਫਿਰ ਇਹ ਵਾਲੇ ਜਿਹੜੀ ਮੈਂ ਚੀਜ਼ ਤੁਹਾਡੇ ਨਾਲ ਸ਼ੇਅਰ ਕਰੀ ਹੈ, ਗੁਰੂ ਸਾਹਿਬ ਕੋਲ ਆਪਾਂ ਗੁਰੂ ਸਾਹਿਬ ਜੀ ਨੂੰ ਮੰਗਣਾ ਹੈ। ਫਿਰ ਉਸ ਤੋਂ ਬਾਅਦ ਜਿਹੜੀ ਸਾਡੀ ਦੁਨਿਆਵੀ ਲੋੜ ਆ ਉਹਦੀ ਅਰਦਾਸ ਆਪਾਂ ਕਰ ਸਕਦੇ ਹਾਂ। ਵੈਸੇ ਤਾਂ ਪਰਮਾਤਮਾ ਜੀ ਬਿਨਾਂ ਬੋਲੇ ਵੀ ਸਾਡੇ ਦਿਲ ਦੀ ਹਰ ਇੱਕ ਗੱਲ ਜਾਣਦੇ ਨੇ, ਪਰ ਅਰਦਾਸ ਕਰਨੀ ਵੀ ਜ਼ਰੂਰੀ ਹੈ, ਕਿਉਂਕਿ ਇੱਕ ਜਦੋਂ ਆਪਾਂ ਮਹਾਰਾਜ ਦੇ ਚਰਨਾਂ ਵਿੱਚ ਹੱਥ ਜੋੜ ਕੇ ਸਿਰ ਝੁਕਾ ਕੇ ਅਰਦਾਸ ਕਰਦੇ ਆ ਨਾ, ਤਾਂ ਮਤਲਬ ਆਪਾਂ ਗੁਰੂ ਸਾਹਿਬ ਦੇ ਦਰ ਤੇ ਮੰਗਤੇ ਆ, ਹਨਾ? ਗੁਰੂ ਸਾਹਿਬ ਜੀ ਤੋਂ ਆਪਾਂ ਮੰਗਦੇ ਆ, ਉਹਨਾਂ ਨੂੰ ਆਪਾਂ ਮਹਾਰਾਜ, ਆਪਣੇ ਰਾਜੇ ਮਹਾਰਾਜੇ ਸਭ ਕੁਝ ਮੰਨਦੇ ਆ। ਤੇ ਜੇ ਆਪਾਂ ਅਰਦਾਸ ਨਹੀਂ ਕਰਦੇ ਨਾ, ਫਿਰ ਕਿਤੇ ਨਾ ਕਿਤੇ ਇਹ ਵੀ ਹੁੰਦਾ, ਆਪਾਂ ਕਿਸੇ ਤੋਂ ਕੋਈ ਵੀ ਚੀਜ਼ ਕਦੋਂ ਨਹੀਂ ਮੰਗਦੇ, ਜਦੋਂ ਆਪਾਂ ਨੂੰ ਲੱਗਦਾ ਵੀ ਸਾਡੇ ਕੋਲ ਤਾਂ ਬਹੁਤ ਕੁਛ ਆ, ਸਾਨੂੰ ਨਹੀਂ ਕਿਸੇ ਚੀਜ਼ ਦੀ ਲੋੜ, ਤਾਂ ਫਿਰ ਉਹ ਇੱਕ ਤਰ੍ਹਾਂ ਦਾ ਕੀ ਹੁੰਦਾ, ਹੰਕਾਰ ਹੁੰਦਾ। ਕਿਉਂਕਿ ਆਪਾਂ ਗੁਰੂ ਸਾਹਿਬ ਜੀ ਦੇ ਚਰਨਾਂ ਦੀ, ਕਹਿੰਦੇ ਹੁੰਦੇ ਨਾ, ਕੂਕਰ ਆ ਉਹਨਾਂ ਦੇ ਦਰ ਦੇ ਤੇ ਮੰਗਤੇ ਆ ਉਹਨਾਂ ਦੇ ਦਰ ਦੇ, ਤਾਂ ਅਸੀਂ ਅਰਦਾਸ ਜ਼ਰੂਰ ਕਰਨੀ ਹੈ। ਤੇ ਚਾਹੇ ਆਪਾਂ ਮਤਲਬ ਕਿ ਮਨ ਵਿੱਚ ਅਰਦਾਸ ਕਰ ਲਓ, ਬੋਲ ਕੇ ਨਹੀਂ ਕਰਨੀ। ਅਗਰ ਤੁਸੀਂ ਡੇਲੀ ਇਹ ਪਾਠ ਕਰਨਾ ਸ਼ੁਰੂ ਕਰ ਦਿੱਤਾ, ਦਿਨ ਦੇ ਵਿੱਚ ਕਿਸੇ ਵੀ ਟਾਈਮ, ਜਿਸ ਤਰੀਕੇ ਨਾਲ ਮੈਂ ਤੁਹਾਨੂੰ ਦੱਸਿਆ, ਮੈਂ ਤੁਹਾਡੀ ਹਰ ਇੱਕ ਸਵਾਲ ਦਾ ਜਵਾਬ ਵੀਡੀਓ ਦੇ ਵਿੱਚ ਹੀ ਦੇ ਦਿੱਤਾ, ਠੀਕ ਹੈ ਜੀ। ਸੋ ਇੱਕ ਕੁਐਸਚਨ ਹੋਰ ਮੈਨੂੰ ਆਉਂਦਾ ਹੁੰਦਾ ਵੀ ਦੀਦੀ ਅਸੀਂ ਜਦੋਂ ਇੱਕ ਔਰਤ ਬਿਮਾਰ ਹੁੰਦੀ ਹੈ, ਮਹੀਨੇ ਦੇ ਵਿੱਚ ਦੋ ਤਿੰਨ ਦਿਨ ਆਪਾਂ ਬਿਮਾਰ ਹੁੰਦੇ ਆ, ਹਨਾ, ਤੁਸੀਂ ਸਮਝ ਹੀ ਗਏ ਮੈਂ ਕੀ ਕਹਿਣਾ ਚਾਹੁੰਦੀ ਆ, ਤਾਂ ਉਦੋਂ ਵੀ ਤੁਸੀਂ ਪਾਠ ਕਰ ਸਕਦੇ ਹੋ। ਤੁਸੀਂ ਉਦੋਂ ਇਸ਼ਨਾਨ ਕਰਕੇ, ਚਾਹੇ ਫਿਰ ਤੁਸੀਂ ਦਿਨੇ ਨਹਾਤੇ ਹੋ, ਪਰ ਉਸ ਟਾਈਮ ਤੁਸੀਂ ਇਸ਼ਨਾਨ ਕਰਕੇ ਸਾਫ਼ ਸੁਥਰੇ ਕੱਪੜੇ ਪਾ ਕੇ ਵੀ ਤੁਸੀਂ ਪਾਠ ਕਰ ਸਕਦੇ ਹੋ, ਕਿਉਂਕਿ ਇਹ ਸਭ ਜਿਹੜੀਆਂ ਹੈਗੀਆਂ ਜੀ, ਇਹ ਗੁਰੂ ਸਾਹਿਬ ਦੀਆਂ ਹੀ ਬਖਸ਼ੀਆਂ ਹੋਈਆਂ ਚੀਜ਼ਾਂ ਨੇ। ਸੋ ਜਿਹੜੀਆਂ ਆਪਣੀਆਂ ਪੁਰਾਣੇ ਬਜ਼ੁਰਗ ਸੀ ਉਹ ਵੀ ਤਾਂ ਪਾਠ ਕਰਦੇ ਸੀ। ਸੋ ਇਹ ਚੀਜ਼ ਦਾ ਮਨ ਵਿੱਚ ਕਦੇ ਵਹਿਮ ਨਹੀਂ ਰੱਖਣਾ, ਬਸ ਹਾਂ ਸਫਾਈ ਤੇ ਪਵਿੱਤਰਤਾ ਦਾ ਜ਼ਰੂਰ ਆਪਾਂ ਧਿਆਨ ਰੱਖਣਾ, ਇਹ ਚੀਜ਼ ਹਮੇਸ਼ਾ ਧਿਆਨ 'ਚ ਰੱਖਿਓ। ਤੇ ਬਾਕੀ ਇਹ ਚੀਜ਼ ਮੈਂ ਤਾਂ ਤੁਹਾਡੇ ਨਾਲ ਤਾਂ ਸ਼ੇਅਰ ਕਰ ਰਹੀ ਹਾਂ ਵੀ ਸਾਡੇ ਨਾ ਇੱਕ ਰਿਸ਼ਤੇਦਾਰੀ ਵਿੱਚ ਜਾਣ ਪਛਾਣ ਵਾਲੇ ਨੇ ਤੇ ਉਹਨਾਂ ਨੇ ਮੇਰੇ ਨਾਲ ਸਾਡੇ ਨਾਲ ਚੀਜ਼ ਸਾਂਝੀ ਕੀਤੀ, ਕਹਿੰਦੇ ਮੈਂ ਦਿਨ ਦੇ ਟਾਈਮ ਪਾਠ ਕਰਦੀ ਆ ਤੇ ਮੈਂ ਨਾ ਕਹਿੰਦੇ ਵੀ ਇੱਕ ਚੀਜ਼ ਮੈਂ ਐਕਸਪੀਰੀਅੰਸ ਕੀਤੀ ਆ ਵੀ ਮੈਂ ਜੋ ਚੀਜ਼ ਸੋਚਦੀ ਆ ਨਾ, ਉਹ ਚਾਹੇ ਮਹੀਨੇ ਚਾਹੇ ਦੋ ਮਹੀਨੇ ਬਾਅਦ ਕਹਿੰਦੇ ਹੋਣੀ ਸ਼ੁਰੂ ਹੋ ਜਾਂਦੀ ਆ। sukhmani sahib ਦਾ ਪਾਠ ਕਰਦੇ ਨੇ ਉਹ ਦਿਨ ਦੇ ਟਾਈਮ। ਸੋ ਮੈਨੂੰ ਲੱਗਿਆ ਮੈਂ ਤੁਹਾਡੇ ਨਾਲ ਵੀ ਸ਼ੇਅਰ ਕਰਾਂ ਕਿ ਤਾਂ ਕਿ ਤੁਹਾਡਾ ਵੀ ਭਲਾ ਹੋ ਸਕੇ, ਕਿਉਂਕਿ ਬਹੁਤ ਆਪਣੇ ਮਨ ਵਿੱਚ ਸ਼ੰਕਾ ਰਹਿੰਦੀ ਹੈ ਵੀ ਕੀ ਅਸੀਂ ਅੰਮ੍ਰਿਤ ਵੇਲੇ ਹੀ ਪਾਠ ਕਰ ਸਕਦੇ ਹਾਂ sukhmani sahib ਦਾ। sukhmani sahib ਦਾ ਪਾਠ ਤੁਸੀਂ ਕਿਸੇ ਵੀ ਟਾਈਮ ਕਰ ਸਕਦੇ ਹੋ। ਹਾਂ, ਅੰਮ੍ਰਿਤ ਵੇਲੇ ਦੀਆਂ ਦਾਤਾਂ ਵੱਖਰੀਆਂ ਹੁੰਦੀਆਂ ਨੇ। ਦੇਖੋ, ਜਿਹੜਾ ਬੰਦਾ ਹਨਾ ਚਾਰ ਵਜੇ ਉੱਠ ਕੇ ਪਾਠ ਕਰਦਾ ਤੇ ਜਿਹੜਾ ਬੰਦਾ ਪੰਜ ਵਜੇ ਉੱਠ ਕੇ ਕਰਦਾ ਜਾਂ ਜਿਹੜਾ ਬੰਦਾ ਅੱਠ ਵਜੇ ਕਰਦਾ, ਤਾਂ ਉਹਨਾਂ ਵਿੱਚ ਕੁਛ ਤਾਂ ਫਰਕ ਹੁੰਦਾ ਹੈ ਹਨਾ, ਤਾਂ ਉਹਨਾਂ ਨੂੰ ਫਲ ਵੀ ਉਸ ਹਿਸਾਬ ਨਾਲ ਮਿਲਦਾ। ਸੋ ਆਬਵੀਅਸਲੀ ਅੰਮ੍ਰਿਤ ਵੇਲੇ ਦਾ ਫਲ ਵੱਡਾ ਹੁੰਦਾ, ਪਰ ਜੇ ਅਸੀਂ ਅੰਮ੍ਰਿਤ ਵੇਲੇ ਨਹੀਂ ਕਰ ਪਾ ਰਹੇ, ਕੋਈ ਰੀਜ਼ਨ ਹੈ, ਕੋਈ ਪਰਿਵਾਰਿਕ ਕਾਰਨ ਹੈ, ਸੋ ਆਪਾਂ ਦਿਨ ਦੇ ਟਾਈਮ ਵੀ ਪਾਠ ਕਰ ਸਕਦੇ ਹਾਂ। ਤਾਂ ਸ਼ੁਰੂ ਕਰੋ, ਪਰਮਾਤਮਾ ਮਿਹਰ ਕਰਨਗੇ, ਆਪਣੇ ਆਪ ਆਪਣਾ ਅੰਮ੍ਰਿਤ ਵੇਲਾ ਵੀ ਸੰਭਲ ਜਾਏਗਾ। ਪਰ ਆਪਾਂ ਉਸ ਉਡੀਕ ਦੇ ਵਿੱਚ ਵੀ ਹਾਂਜੀ ਟਾਈਮ ਆਊਗਾ ਫਿਰ ਮੈਂ ਅੰਮ੍ਰਿਤ ਵੇਲਾ ਸ਼ੁਰੂ ਕਰੂੰਗੀ, ਉਸ ਇੰਤਜ਼ਾਰ ਦੇ ਵਿੱਚ ਆਪਣੀ ਜਿਹੜੀ ਜ਼ਿੰਦਗੀ ਦੇ ਕੀਮਤੀ ਪਲ ਆ ਉਹ ਖਰਾਬ ਨਾ ਕਰੋ। ਸੋ ਪਾਠ ਸ਼ੁਰੂ ਕਰ ਦਵੋ, ਦਿਨ ਦੇ ਟਾਈਮ ਹੀ ਚਾਹੇ ਕਿਸੇ ਟਾਈਮ ਕਰ ਲਵੋ। ਸੋ ਉਮੀਦ ਕਰਦੇ ਹਾਂ ਅੱਜ ਦੀ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਣੀ ਆ। ਇਦਾਂ ਦੀਆਂ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਤੇ ਬਾਕੀ ਇੱਕ ਚੀਜ਼ ਹੋਰ, ਕਮੈਂਟ ਆਊਗਾ ਮੈਨੂੰ ਪਤਾ ਵੀ ਦੀਦੀ ਕੀ ਦੇਗ ਬਣਾਉਣੀ ਆ। ਦੇਖੋ, ਜੇ ਤਾਂ ਤੁਸੀਂ sukhmani sahib ਤੋਂ ਬਾਅਦ ਆਨੰਦ ਸਾਹਿਬ ਦਾ ਪਾਠ ਕਰਨਾ ਹੈ, ਫਿਰ ਦੇਗ ਜ਼ਰੂਰ ਬਣਾਇਓ, ਤੇ ਨਹੀਂ ਤਾਂ ਤੁਸੀਂ ਜ਼ਰੂਰੀ ਨਹੀਂ ਹੈ ਵੀ ਦੇਗ ਬਣਾਉਣੀ ਆ, ਤੁਸੀਂ ਬਿਨਾਂ ਦੇਗ ਬਣਾਏ ਵੀ ਪਾਠ ਕਰ ਸਕਦੇ ਹੋ। ਤੇ ਜੇ ਤੁਹਾਡੇ ਮਨ ਵਿੱਚ ਕੋਈ ਕਾਮਨਾ ਹੈ ਕਿ ਮੈਂ ਹਨਾ ਮੇਰਾ ਕੰਮ ਪੂਰਾ ਹੋ ਜਾਵੇ, ਤਾਂ ਪਾਠ ਕਰਨਾ ਬੰਦ ਨਹੀਂ ਕਰਨਾ। ਹਾਂ, ਉਹ ਕੰਮ ਦੇ ਪੂਰਤੀ ਤੋਂ ਬਾਅਦ ਤੁਸੀਂ ਗੁਰੂ ਘਰ ਜਾ ਕੇ ਅਰਦਾਸ ਜ਼ਰੂਰ ਕਰਵਾਓ ਸ਼ੁਕਰਾਨੇ ਦੀ, ਤੇ ਨਾਲ ਕੜਾਹ ਪ੍ਰਸ਼ਾਦ ਦੀ ਦੇਗ ਜ਼ਰੂਰ ਸਜਾਓ, ਠੀਕ ਹੈ ਜੀ। ਪਰ ਪਾਠ ਕਰਨਾ ਬੰਦ ਨਹੀਂ ਕਰਨਾ, ਪਾਠ ਫਿਰ ਵੀ ਕਰਦੇ ਰਹੋ। ਸੋ ਚਲੋ ਜੀ, ਹੁਣ ਆਪਾਂ ਵੀਡੀਓ ਦਾ ਵੀ ਕਰਦੇ ਹਾਂ ਐਂਡ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।